ਬੇਟਾ ਕੁਲਵਿੰਦਰ ਕੌਰ ਜੀ ਅੱਜ ਸਾਰਾ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ ਪ੍ਰਾਊਡ ਆਫ ਯੂ ਤੋਕਾਂ ਮ ਕੀਤਾ ਇਸ ਟਕੇ ਟਕੇ ਨੂੰ ਵੇਚਣ ਵਾਲੀ ਇਹਨੂੰ ਰਣੌਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਦੀ ਜਿਸਮ ਫਰੋਸ਼ੀ ਕਰਨ ਵਾਲੀ ਹੈ ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ ਹੈ ਇਹ ਤੁਸੀਂ ਟੱਕ ਟੱਕ ਨੂੰ ਵਿਕਦਿਆਂ ਜੇ ਅੱਜ ਭਾਈ ਉਹਦੋਂ ਸ਼ਹੀਦ ਭਾਈ ਉਦਮ ਸਿੰਘ ਦਾ ਇਤਿਹਾਸ ਦਰਹਾਇਆ ਹੈ ਇੱਕ ਤੁਚ ਪੇੜ ਨਹੀਂ ਮਾਰੀ ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆ ਪੈਣਾ ਉੱਤੇ ਗਲਤ ਸਵਾਲ ਕਰਦੇ ਨੇ ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ ਤੈਨੂੰ ਸਲੂਟ ਆ ਪਰ ਇੱਕ ਮੇਰੀ ਤੁਛ ਜੀ ਭੇਟਾ 5 ਲੱਖ ਰੁਪਈਆ ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੁਕੀਤਾ ਦੀ ਕੀਮਤ ਨਹੀਂ ਇੱਕ ਮੈਂ ਸ਼ਰਦਾ ਦੇ ਨਾਲ ਇਹ ਤਿੰਨ ਭੇਟਾ ਕਰ ਰਿਹਾ ਇਹ ਜ਼ਰੂਰ ਪਰਵਾਨ ਕਰ ਲੈ